ਕੀ ਨਾਮ ਹੈ ਜੀ?
ਬਲਰਾਜ ਸਿੰਘ ਬਾਲੀ ਜੀ।
ਕਿੱਥੇ ਰਹਿੰਦੇ ਹੋ ਭਾਜੀ?
ਬੱਸ ਸਟੈਂਡ ਲੌਂਗੋਵਾਲ ਤੇ ਰਹਿੰਦੇ ਜੀ।
ਅਹ ਜੇ ਗੱਲ ਕਰੀ ਜਾਵੇ ਬੱਸ ਸਟੈਂਡ ਦੀ, ਕਿੰਨੀ ਦੇਰ ਤੋਂ ਪਿੰਡ ਵਾਸੀਆਂ ਦੀ ਮੰਗ ਸੀ ਕਿ ਬੱਸ ਸਟੈਂਡ ਬਣੇ, ਕੀ ਕਹਿਣਾ ਚਾਹੋਗੇ?
ਇਹਦਾ ਪੰਜਾਹ ਸਾਲ ਦੀ ਸਾਡੀ ਮੰਗ ਚੱਲਦੀ ਆ ਰਹੀ ਸੀ ਤੇ ਕਦੇ ਅਕਾਲੀ ਆ ਗਏ ਤੇ ਕਾਂਗਰਸੀ ਆ ਗਏ, ਅਸੀਂ ਬਥੇਰਾ ਕਹਿੰਦੇ ਜੀ, ਠੀਕ ਆ, ਬਸ ਕੋਈ ਸਰਵੇਖਣ ਕਰਵਾ ਦਿੰਦੇ, ਠੀਕ ਆ, ਕਦੇ ਕਿਸ ਤੋਂ ਕਰਵਾ ਦਿੰਦੇ, ਕਦੇ ਕਦੇ ਬਰਨਾਲਾ ਬਰਨਾਲਾ ਸਾਹਿਬ ਤੋਂ ਕਹਾਇਆ ਨਾ ਭੱਠਲ ਤੋਂ ਕਹਾਇਆ, ਠੀਕ ਆ, ਬਸ ਲਾਰੇ ਲੱਪੇ ਲਾਉਂਦੇ ਰਹੇ, ਲਾਰੇ ਲੱਪੇ ਲਾਉਂਦੇ ਰਹੇ। ਅਖੀਰ ਨੂੰ ਉਹ ਸਮਾਂ ਆ ਗਿਆ ਜਦੋਂ ਪ- ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ। ਜੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਸ੍ਰੀ ਅਮਨ ਅਰੋੜਾ ਜੀ ਪੂਰੇ ਕੈਬਨਿਟ ਮੰਤਰੀ ਬਣੇ। ਅਸੀਂ ਉਹਨਾਂ ਕੋਲ ਮੰਗ ਉਠਾਈ ਵੀ ਅਰੋੜਾ ਸਾਹਿਬ, ਅਸੀਂ ਬਹੁਤ ਸਾਲਾਂ ਦੀ ਗੱਲ ਕਹਿੰਦੇ ਆ ਰਹੇ ਹਾਂ, ਪਰ ਸਾਡੀ ਕਿਸੇ ਨੇ ਨਹੀਂ ਸੁਣੀ। ਅਸੀਂ ਸੋ ਤੋਂ ਆਸ ਰੱਖਦੇ ਹਾਂ, ਬਸ ਐ ਹਾਂ ਵੀ ਸਾਡੀ ਇਹ ਆਖਰੀ ਆਸ ਹੈ, ਜੇ ਤੁਸੀਂ ਪੂਰੀ ਕਰਤੀ ਤਾਂ ਕਰਤੀ, ਨਹੀਂ ਸਾਡੇ ਜੀਵਨ ਦੀ ਜੀ ਦਾ ਬੰਦ ਨਹੀਂ, ਉਹ ਤੋਂ ਬਾਅਦ ਕੁਝ ਕਹਿ ਨਹੀਂ ਸਕਦੇ। ਤੇ ਅਰੋੜਾ ਸਾਹਿਬ ਨੇ ਹੱਸ ਕੇ ਕਿਹਾ ਵੀ ਤੁਸੀਂ ਭਰੋਸਾ ਰੱਖੋ, ਕੁਝ ਟਾਈਮ ਦੇਵੋ। ਮੈਂ ਖੁਦ ਦੇਖਿਆ ਇਹ, ਅਰੋੜਾ ਸਾਹਿਬ ਕਹਿੰਦੇ ਮੈਂ ਜਾਂਦਾ ਹੁੰਦਾ ਸੀ ਸੁਨਾਮ ਤੋਂ ਬਰਨਾਲਾ ਸਾਡੀ ਅਮਨ ਰੋਡ ਆਪਣੀ ਦੀ ਬੱਸ ਦੇ ਉੱਤੇ, ਠੀਕ ਆ, ਮੈਂ ਖੁਦ ਦੇਖੇ ਨੇ ਇੱਥੋਂ ਦੇ ਹਾਲਾਤ। ਇਸ ਬਾਤ ਮੈਂ ਵਿਸ਼ਵਾਸ ਦਿਵਾਉਣਾ ਵੀ ਬਹੁਤ ਜਲਦੀ ਇਹ ਬੱਸ ਸਟੈਂਡ ਬਣੂਗਾ ਤੇ ਉਹਨਾਂ ਨੇ ਆਪਦਾ ਵਾਅਦਾ ਪੂਰਾ ਕੀਤਾ, ਸਮੇਂ ਤੋਂ ਪਹਿਲਾਂ ਪੂਰਾ ਕੀਤਾ। ਅਸੀਂ ਅਮਨ ਅਰੋੜਾ ਜੀ ਦਾ ਇਹ ਗੱਲ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬ- ਆਪਦਾ ਵਾਅਦਾ ਹੀ ਪੂਰਾ ਕੀਤਾ ਤੇ ਲੋਕਾਂ ਤੇ ਜੋ ਸਹੂਲਤ ਉਹਨਾਂ ਨੇ ਲੌਂਗੋਵਾਲ ਨੂੰ ਦਿੱਤੀ ਹੈ, ਅਸੀਂ ਉਹਨਾਂ ਦੇ ਬਹੁਤ ਬਹੁਤ ਜ਼ਿਆਦਾ ਰਿਣੀ ਹਾਂ।
ਮੋਹਨ ਸਿੰਘ ਜੀ।
ਮੋਹਨ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਲੌਂਗੋਵਾਲ ਪਿੰਡ ਹੈ, ਇੱਕ ਇਤਿਹਾਸਿਕ ਪਿੰਡ ਹੈ, ਕਿਉਂਕਿ ਇੱਥੇ ਬਵੰਜਾ ਕਿ ਤਰਵੰਜਾ ਸ਼ਹੀਦ ਵੀ ਹੋਏ ਨੇ, ਪਰ ਪਿੰਡ ਦੀ ਗੱਲ ਕਰੀ ਜਾਵੇ ਤਾਂ ਬਹੁਤ ਜ਼ਿਆਦਾ ਪਿਛੜਿਆ।
ਸ਼ਹੀਦਾਂ ਦੇ ਨਾਂ ਤੋਂ ਦੇਖਿਆ ਜਾਵੇ ਤਾਂ ਜੀ ਬਹੁਤ ਵੱਡਾ ਪਿੰਡ ਹੈ, ਪੰਜਾਬ ਦਾ ਸਭ ਤੋਂ ਵੱਡਾ ਪਿੰਡ ਹੈ ਜੀ ਇਹ ਲੌਂਗੋਵਾਲ। ਬਵੰਜਾ ਸ਼ਹੀਦ ਹੋਏ ਨੇ, ਤਰਵੰਜਵੇਂ ਸ਼ਹੀਦ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਹੋਏ ਨੇ। ਤੇ ਵਿਕਾਸ ਪੱਖੋਂ ਸੋਚੀਏ ਤਾਂ ਕੁਛ ਵੀ ਨਹੀਂ, ਪਿੰਡ ਸੀ ਇੱਕ, ਆਮ ਗਲੀਆਂ ਵੀ ਨਹੀਂ ਪੱਕੀਆਂ ਸੀ। ਬਹੁਤ ਸਰਕਾਰਾਂ ਆਈਆਂ, ਸੰਤਾਂ ਦੀਆਂ ਬਰਸੀਆਂ ਬਹੁਤ ਮਨਾਈਆਂ ਇੱਥੇ, ਅਲੱਗ-ਅਲੱਗ ਪਾਰਟੀਆਂ ਨੇ, ਕਾਂਗਰਸ ਨੇ ਤੇ ਅਕਾਲੀ ਦਲ ਨੇ, ਕਿਸੇ ਨੇ ਇਹਦੇ ਬਾਰੇ ਕੁਝ ਨਹੀਂ ਸੋਚਿਆ ਵੀ ਇਹਦਾ ਵਿਕਾਸ ਕੀਤਾ ਜਾਵੇ। ਇੱਥੋਂ ਬਹੁਤ ਰੂਟ ਬੱਸਾਂ ਦੇ ਚੱਲਦੇ ਆ, ਬਰਨਾਲਾ, ਸੁਨਾਮ, ਸੰਗਰੂਰ ਤੇ ਆਮ ਪਿੰਡਾਂ ਨੂੰ ਵੀ ਚੱਲਦੇ ਆ। ਇਹ ਇੱਕ ਬਹੁਤ ਵੱਡਾ ਪਿੰਡ ਹੋਣ ਕਰਕੇ ਇਹਦੇ ਬਾਰੇ ਪਹਿਲਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਸੀ, ਪਰ ਹੁਣ ਸਾਨੂੰ ਨਵੀਂ ਸਰਕਾਰ ਤੋਂ ਉਮੀਦ ਜਾਗੀ ਸੀ ਜਦੋਂ ਸਰਕਾਰ ਆਈ ਹੈ ਵੀ ਇਹ ਕੋਈ ਪਿੰਡ ਦਾ ਵਿਕਾਸ ਕਰੂਗੀ। ਸਾਡੇ ਬਹੁਤ ਹੀ ਸੂਝਵਾਨ ਅਮਨ ਅਰੋੜਾ ਜੀ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਅੱਜ ਉਹ ਸੂਬਾ ਪ੍ਰਧਾਨ ਵੀ ਨੇ ਤੇ ਬਹੁਤ ਹੀ ਸੁਲਝੇ ਹੋਏ ਸੂਝਵਾਨ ਨੇ ਉਹ, ਤੇ ਹਰ ਇੱਕ ਨਾਲ ਉਹ ਛੋਟਾ ਹੋਵੇ ਵੱਡਾ ਹੋਵੇ ਬਹੁਤ ਪਿਆਰ ਸਤਿਕਾਰ ਨਾਲ ਗੱਲ ਕਰਦੇ ਨੇ, ਤੇ ਜੇ ਕੋਈ ਵੀ ਉਹਨਾਂ ਨੂੰ ਪੁੱਛਦਾ ਹੈ ਵੀ ਸਾਡਾ ਇਹ ਕੰਮ ਹੋਵੇ ਤਾਂ ਉਹ ਜ਼ਰੂਰ ਕਰਦੇ ਨੇ।
ਤੇ ਉਹਨਾਂ ਦੀ ਦੇਣ ਹੈ, ਦੇਖੋ ਬੱਸ ਸਟੈਂਡ ਉਹਨਾਂ ਨੇ ਬਣਾਇਆ, ਅਸੀਂ ਮੰਗ ਰੱਖੀ ਸੀ, ਪਿਛਲੇ ਤੀਹ ਚਾਲੀ ਸਾਲਾਂ 'ਚ ਨਹੀਂ ਬਣਿਆ ਸੀ, ਉਹਨਾਂ ਨੇ ਇਹ ਮੰਗ ਸਾਡੀ ਪੂਰੀ ਕੀਤੀ।
ਜੇ ਗੱਲ ਕਰੀ ਜਾਵੇ ਕਿ ਕੁਝ ਟਾਈਮ ਪਿੱਛੇ ਵਗ ਜਾਓ ਤਾਂ ਇੱਕ ਕਹਿੰਦੇ ਛੋਟਾ ਜਿਹਾ ਟੀਨ ਦਾ ਸ਼ੈੱਡ ਪਿਆ ਹੋਇਆ ਸੀ।
ਉਹ ਕਿਸੇ ਕਲੱਬ ਨੇ ਪਾਇਆ ਸੀਗਾ ਜੀ।
ਅੱਛਾ ਜੀ।
ਸੁਨਾਮ ਨੂੰ ਬੱਸਾਂ ਜਾਂਦੀਆਂ ਨੇ ਜਿਹੜੀ ਸਾਈਡ, ਉਸ ਸਾਈਡ ਨੂੰ ਪਾਇਆ ਸੀਗਾ। ਉੱਥੇ ਸਵਾਰੀਆਂ ਵਿਚਾਰੀਆਂ ਖੜ੍ਹਦੀਆਂ ਸੀ। ਉਹ ਵੀ ਇੱਕ ਖੜ੍ਹਨ ਵਾਸਤੇ ਸੀ, ਬੈਠਣ ਵਾਸਤੇ ਕੁਛ ਨਹੀਂ ਸੀ। ਬੈਠਣ ਵਾਸਤੇ ਤਾਂ ਹੁਣ ਬਣਿਆ ਜੀ, ਲੋਕਾਂ ਦੀਆਂ ਦੁਕਾਨਾਂ 'ਚ ਹੀ ਬੈਠਦੀਆਂ ਸੀ ਸਵਾਰੀਆਂ।